ਇਸ ਤਰੀਕੇ ਨਾਲ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਜਿੱਥੋਂ ਤੱਕ ਤੁਹਾਡੀ ਨਿਗਾਹ ਪਵੇਗੀ ਉੱਥੋਂ ਤੱਕ ਸੰਗਤਾਂ ਦਾ ਜਿਹੜਾ ਇਕੱਠ ਹੈ ਉਹ ਤੁਹਾਨੂੰ ਦੇਖਣ ਨੂੰ ਮਿਲੇਗਾ ਤੇ ਬੜੀ ਇੱਕ ਖੂਬਸੂਰਤ ਪਵਿੱਤਰਤਾ ਜਗ੍ਹਾ ਦੇ ਵਿੱਚ ਖੂਬਸੂਰਤ ਤਸਵੀਰ ਜਿਹੜੀ ਵੇਖਣ ਨੂੰ ਮਿਲਦੀ। ਹਰ ਕੋਈ ਆ ਜਿਹੜਾ ਹੈਗਾ ਇੱਥੇ ਆਪਣੀ ਸੇਵਾ ਨਿਭਾ ਰਿਹਾ। ਤੇ ਕਿੰਨਾ ਕੁ ਸਕੂਨ ਮਿਲਦਾ ਜਦੋਂ ਇੱਥੇ ਚੁਪਹਿਰਾ ਸਾਹਿਬ ਕੱਟਣਾ?
ਬਹੁਤ ਸਕੂਨ ਮਿਲਦਾ ਜੀ, ਬਹੁਤ ਹੀ ਸਕੂਨ ਮਿਲਦਾ। ਕਿਸੇ ਤੇ ਆਪ ਆਸ ਉਮੀਦ ਰੱਖਦੇ ਆ, ਉੱਥੇ ਨਹੀਂ, ਇੱਥੇ ਤਾਂ ਨਾਲ ਦੀ ਨਾਲ ਰਿਜ਼ਲਟ ਮਾਲਕ ਦਿੰਦਾ ਜੀ ਬਾਬਾ ਦੀਪ ਸਿੰਘ ਜੀ, ਨਾਲ ਦੀ ਨਾਲ ਹੀ।
ਆਮ ਚੀਜ਼ਾਂ 'ਚ ਸੁੱਖ ਲੱਭਦਾ, ਪਰ ਅਸਲ 'ਚ ਜਿਹੜਾ ਸੁੱਖ ਸਤਿਗੁਰ ਦੀ ਬਾਣੀ 'ਚ ਔਰ ਸੇਵਾ ਸਿਮਰਨ 'ਚ ਆ।
ਇਸ ਸਮੇਂ ਅਸੀਂ ਸ਼ਹੀਦਾਂ ਸਾਹਿਬ ਮੌਜੂਦ ਹਾਂ, ਜਿੱਥੇ ਕਿ ਐਤਵਾਰ ਦੇ ਦਿਨ ਚੁਪਹਿਰਾ ਕੱਟਣ ਦੂਰ ਦਰਾਡਿਓਂ ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ। ਤੇ ਇੱਕ ਵਾਰ ਤੁਹਾਨੂੰ ਤਸਵੀਰ ਸਾਂਝੀ ਕਰਦੇ ਹਾਂ ਕਿਸ ਤਰੀਕੇ ਨਾਲ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਜਿੱਥੋਂ ਤੱਕ ਤੁਹਾਡੀ ਨਿਗਾਹ ਪਵੇਗੀ ਉੱਥੋਂ ਤੱਕ ਸੰਗਤਾਂ ਦਾ ਜਿਹੜਾ ਇਕੱਠ ਹੈ ਉਹ ਤੁਹਾਨੂੰ ਦੇਖਣ ਨੂੰ ਮਿਲੇਗਾ। ਤੇ ਇੱਥੇ ਜਿਹੜੇ ਸ਼ਰਧਾਲੂ ਜਿਹੜੇ ਇੱਥੇ ਪਹੁੰਚੇ ਨੇ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਸਾਂਝੀ ਕਰਾਂਗੇ, ਮਗਰ ਉਸ ਤੋਂ ਪਹਿਲਾਂ ਤੁਸੀਂ ਤਸਵੀਰਾਂ ਦੇਖੋ ਕਿ ਹਰ ਜਗ੍ਹਾ ਤੇ ਹਰ ਕੋਈ ਆਪਣੀ ਸੇਵਾ ਨਿਭਾ ਰਿਹਾ, ਆਪਣਾ ਚੁਪਹਿਰਾ ਸਾਹਿਬ ਕੱਟ ਰਿਹਾ ਤੇ ਬੜੀ ਇੱਕ ਖੂਬਸੂਰਤ ਪਵਿੱਤਰਤਾ ਜਗ੍ਹਾ ਦੇ ਵਿੱਚ ਖੂਬਸੂਰਤ ਤਸਵੀਰ ਜਿਹੜੀ ਵੇਖਣ ਨੂੰ ਮਿਲਦੀ। ਹਰ ਕੋਈ ਆ ਜਿਹੜਾ ਹੈਗਾ ਇੱਥੇ ਆਪਣੀ ਸੇਵਾ ਨਿਭਾ ਰਿਹਾ। ਸੋ ਸੰਗਤਾਂ ਵੀ ਸਾਡੇ ਨਾਲ ਮੌਜੂਦ ਨੇ, ਸੰਗਤਾਂ ਨਾਲ ਵੀ ਗੱਲਬਾਤ ਸਾਂਝੀ ਕਰਾਂਗੇ ਤੇ ਜਾਣਾਂਗੇ ਕਿੱਥੋਂ ਆਏ ਨੇ ਤੇ ਕੀ ਮਨ ਦੇ ਵਿੱਚ ਭਾਵਨਾ ਲੈ ਕੇ ਆਏ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਕਿਹੜੀ ਜਗ੍ਹਾ ਤੋਂ ਆਏ ਜੀ?
ਜੀ ਕੀ ਫਤਿਹ ਜੀ। ਫਿਰੋਜ਼ਪੁਰ ਤੋਂ ਜੀ।
ਜੀ ਕਿੰਨਾ ਕੁ ਸਕੂਨ ਮਿਲਦਾ ਜਦੋਂ ਇੱਥੇ ਚੁਪਹਿਰਾ ਸਾਹਿਬ ਕੱਟਣਾ?
ਬਹੁਤ ਸਕੂਨ ਮਿਲਦਾ ਜੀ, ਬਹੁਤ ਹੀ ਸਕੂਨ ਮਿਲਦਾ ਜੀ। ਜਿੱਥੋਂ ਇਹ ਇੱਥੇ ਦਰ ਤੇ ਆਈਏ ਤੇ ਇੱਥੋਂ ਜਾਈਏ ਨਾ ਵਾਪਸ, ਇਹੋ ਜਿਹਾ ਸਕੂਨ ਮਿਲਦਾ ਜੀ ਵੀ ਇੱਥੇ ਹੀ ਰਹੀਏ ਜੀ, ਇੱਥੇ ਹੀ ਸੇਵਾ ਕਰੀਏ ਜੀ, ਸਭ ਕੁਝ ਇੱਥੋਂ ਮਿਲਦਾ ਜੀ।
ਬਾਬੂ ਜੀ, ਐਤਵਾਰ ਦੇ ਦਿਨ ਹੀ ਆਉਂਦੇ ਹੋ?
ਐਤਵਾਰ ਜੀ।
ਕਿੰਨੀ ਕੁ ਉਡੀਕ ਹੁੰਦੀ ਹੈ ਇਸ ਦਿਨ ਦੀ?
ਬਹੁਤ ਹੀ ਜੀ ਬੇਸਬਰੀ ਨਾਲ ਇੰਤਜ਼ਾਰ ਕਰਦੇ ਹਾਂ ਵੀ ਕਦੋਂ ਸੰਡੇ ਆਵੇ ਤੇ ਕਦੋਂ ਜਾਈਏ ਜੀ। ਹਾਂਜੀ।
ਪਰਿਵਾਰ ਦੇ ਨਾਲ ਆਉਂਦੇ ਜਾਂ ਇਕੱਲੇ ਹੀ?
ਨਹੀਂ, ਅਜੇ ਤਾਂ ਜੀ ਮੈਂ ਪਰਿਵਾਰ ਦੇ ਨਾਲ ਤਾਂ ਇੱਕ ਦੋ ਵਾਰੀ ਆਇਆ ਜੀ, ਹੁਣ ਪਰਿਵਾਰ ਨੂੰ ਨਾਲ ਲੈ ਕੇ ਆਵਾਂ ਕਰਾਂਗਾ। ਬੇਟੀ ਵੀ ਕਹਿੰਦੀ ਮੈਂ ਜਾਣਾ ਕਰਨਾ ਪਾਪਾ, ਮੈਂ ਕਿਹਾ ਠੀਕ ਹੈ ਤੁਸੀਂ ਵੀ ਚੱਲੋ ਸਾਡੇ ਨਾਲ। ਤੇ ਅੱਗੇ ਤੋਂ ਹੁਣ ਮੌਸਮ ਥੋੜ੍ਹਾ ਜਿਹਾ ਠੀਕ ਹੋ ਜਾਏਗਾ ਤੇ ਬੱਚੇ ਉਹ ਵੀ ਸਾਰੇ ਪਰਿਵਾਰ ਵੀ ਆਇਆ ਕਰੇਗਾ ਨਾਲ ਜੀ। ਹਾਂਜੀ।
ਜੋ ਇਸ ਦਰ ਤੋਂ ਮੰਗਿਆ ਪੂਰਾ ਹੋਇਆ?
ਪੂਰਾ ਜੀ, ਪੂਰਾ ਜੀ, ਐ ਸਭ ਕੁਝ ਮਿਲਦਾ ਜੀ, ਰਿਜ਼ਲਟ ਨਾਲ ਦੀ ਨਾਲ ਹੀ ਹੈ ਜੀ। ਦਫ਼ਤਰਾਂ 'ਚ ਤਾਂ ਬੜਾ ਟਾਈਮ ਲੱਗਦਾ ਨਾ, ਕਿਸੇ ਤੇ ਆਪ ਆਸ ਉਮੀਦ ਰੱਖਦੇ ਆ, ਉੱਥੇ ਨਹੀਂ, ਇੱਥੇ ਤਾਂ ਨਾਲ ਦੀ ਨਾਲ ਰਿਜ਼ਲਟ ਮਾਲਕ ਦਿੰਦਾ ਜੀ ਬਾਬਾ ਦੀਪ ਸਿੰਘ ਜੀ, ਨਾਲ ਦੀ ਨਾਲ ਹੀ, ਨਾਲ ਦੀ ਨਾਲ ਹੀ, ਕਲਮ ਨਾਲ ਦੀ ਨਾਲ ਹੀ। ਹਾਂਜੀ।
ਦੂਰ ਦਰਾਡੇ ਬੈਠੀਆਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਨਹੀਂ ਪਹੁੰਚ ਪਾਉਂਦੇ?
ਮੈਂ ਉਹਨਾਂ ਨੂੰ ਸੰਗਤਾਂ ਦੇ ਅੱਗੇ ਬੇਨਤੀ ਕਰਦਾ ਵੱਧ ਚੜ੍ਹ ਕੇ ਹਿੱਸਾ ਪਾਉਣ ਇੱਥੇ ਆ ਕੇ ਗੁਰੂ ਘਰ। ਕੰਮ ਕਾਰ ਆਪਦੇ ਸਾਰੇ ਮਾਲਕ ਨੇ ਪਿੱਛੇ ਕਰਨੇ ਆ, ਮਾਲਕ ਤੇ ਭਰੋਸਾ ਛੱਡੋ। ਅਸੀਂ ਵੀ ਕੰਮ ਦਾ ਅਸੀਂ ਅਸੀਂ ਵੀ ਦੁਕਾਨਾਂ ਛੱਡ ਕੇ ਮੈਂ ਵੀ ਆਇਆ ਜੀ, ਮੈਂ ਪਿੱਛੇ ਨਹੀਂ, ਇੱਥੇ ਸਭ ਕੁਝ ਮਿਲਦਾ, ਆਪੇ ਹੀ ਸਾਰਾ ਮਾਲਕ ਕਰੀ ਜਾਂਦਾ ਜੀ, ਉਸੇ ਤੇ ਛੱਡੋ, ਸਭ ਕੁਝ ਉਸੇ ਨੇ ਦੇਣਾ, ਉਹ ਦਿੰਦਾ ਵੀ ਪਿਆ, ਸਾਰੇ ਕੰਮ ਸਹੀ ਹੋ ਜਾਂਦੇ ਜੀ।
ਗੱਜ ਜੈਕਾਰੇ ਬੁਲਾਵੇ ਨਿਹਾਲ ਹੋ ਜਾਵੇ, ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਭ ਕੁਝ ਇੱਥੇ ਹੋ ਜਾਂਦਾ ਜੀ, ਐ ਮਾਲਕ ਦੀ ਕਿਰਪਾ ਜੀ।
ਦੇਖ ਰਹੇ ਇੱਥੇ ਹਰ ਕੋਈ ਸੇਵਾ ਨਿਭਾ ਰਿਹਾ, ਜਿਹੜੀ ਇੱਕ ਹਰ ਕੋਈ ਕੋਈ ਰਾਜਾ ਹੋਵੇ ਜਾਂ ਰੰਕ ਹੋਵੇ, ਇੱਕੋ ਇੱਕੋ ਬਰਾਬਰ ਨੇ।
ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਮਾਨਸ ਕੀ ਜਾਤ ਸਭ ਇੱਕ ਹੈ ਪਹਿਚਾਨ ਗੋ, ਅਵਲ ਅਲਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕਉ ਮੰਦੇ।
ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੋ ਵਰਨਾ ਕੋ ਸਾਂਝੇ। ਇਹ ਸਥਾਨ ਜੋ ਬਾਬਾ ਦੀਪ ਸਿੰਘ ਜੀ ਦਾ ਸਭ ਦੇ ਸਾਂਝੇ ਸਾਂਝਾ ਸਥਾਨ ਹੈ। ਜਿਹੜਾ ਮਰਜ਼ੀ ਇਸ ਸਥਾਨ ਤੇ ਆ ਸਕਦਾ, ਭਾਵੇਂ ਹਿੰਦੂ ਹੋਵੇ, ਜੈਨੀ ਹੋਵੇ, ਬੋਧੀ ਹੋਵੇ, ਮੁਸਲਿਮ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਹਰ ਹਰ ਵਾਸਤੇ ਹਰ ਵਾਸਤੇ ਇਹ ਦਰ ਖੁੱਲ੍ਹਾ ਹੈ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ।
ਕਿੰਨਾ ਕੁ ਸਕੂਨ ਮਿਲਦਾ ਜੀ ਜਦੋਂ ਇੱਥੇ ਪਹੁੰਚਦੇ ਹੋ?
ਬਹੁਤ ਕਿਰਪਾ ਜੀ, ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਜਦੋਂ ਮੈਡੀਟੇਸ਼ਨ ਕਰੀਏ, ਇੱਕ ਵਾਈਬ੍ਰੇਸ਼ਨਸ ਇਹੋ ਜਿਹੀਆਂ, ਜਿਸ ਤਰ੍ਹਾਂ ਜੇ ਅੱਗੋਂ ਪਿੱਛੋਂ ਜੇ ਐਤਵਾਰ ਵੀ ਆਈਏ, ਅੱਗੋਂ ਪਿੱਛੋਂ ਆਈਏ ਤੇ ਵਾਈਬ੍ਰੇਸ਼ਨਸ ਇਹੋ ਜਿਹੀਆਂ ਤੇ ਉੱਠਣ ਨੂੰ ਜੀਅ ਨਹੀਂ ਕਰਦਾ। ਨਾਮ ਬਿਨਾ ਕਹਿ ਕਿ ਨਾਮ ਬਿਨਾ ਮੈਂ ਜੀਵਿਆ ਜਾਏ, ਨਾਮ ਬਿਨਾ ਕੈਸੇ ਉਤਰਸ ਪਾਰਾ, ਸੁਖ ਨਾਹੀ ਬਹੁਤੇ ਤਨ ਖਾਟੇ, ਸੁਖ ਨਾਹੀ ਪੇਖੇ ਨਿਰਪਨਾਟੇ। ਬੰਦਾ ਤਾਂ ਆਪ ਆਮ ਚੀਜ਼ਾਂ 'ਚ ਸੁੱਖ ਲੱਭਦਾ, ਪਰ ਅਸਲ 'ਚ ਜਿਹੜਾ ਸੁੱਖ ਸਤਿਗੁਰ ਦੀ ਬਾਣੀ 'ਚ ਔਰ ਸੇਵਾ ਸਿਮਰਨ 'ਚ ਆ। ਠੀਕ ਹੈ ਜੀ। ਇਹ ਜੋ ਬੰਦਾ ਕਹਿੰਦਾ ਵਾ ਕਿ ਮੈਂ ਅੱਜ ਹੀ ਰਾਜਾ ਬਣ ਜਾ, ਸੰਤੁਸ਼ਟੀ ਨਹੀਂ ਹੈਗੀ ਬੰਦੇ ਨੂੰ। ਸੰਤੁਸ਼ਟੀ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਮ 'ਚ ਹੀ ਆ। ਸੋ ਇਹੋ ਮੈਸੇਜ ਹੈ ਜੀ, ਆਓ ਇਸ ਸਥਾਨ ਤੇ ਕਿਰਤ ਕਰੋ, ਵੰਡ ਕੇ ਛਕੋ, ਨਾਮ ਜਪੋ ਔਰ ਨਸ਼ਿਆਂ ਤੋਂ ਦੂਰ ਰਹੋ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰ ਦੇ ਲੜ ਲੱਗੋ। ਕਰਦੀ ਪਵਜਲਾ ਚ ਪਾਰ, ਜਿਨੇ ਬਾਣੀ ਤਾਂ ਹੀ ਗਾਇਆ, ਬਾਣੀ ਗਿਆਨ ਦਾ ਖਜ਼ਾਨਾ ਵਿੱਚ ਵੰਡਦੀ ਜਹਾਨਾ। ਉਹ ਹਰ ਇੱਕ ਦਾ ਹੈ ਨੂਰ ਜੋ ਵੀ ਦੁਨੀਆ ਤੇ ਆਇਆ, ਹਰ ਇੱਕ ਦਾ ਹੈ ਨੂਰ ਜੋ ਵੀ ਦੁਨੀਆ ਤੇ ਆਇਆ। ਜਿਹਦੇ ਗਾ ਤਪਦੀਆਂ ਨੂੰ ਠਾਰੇ, ਭਾਵੇਂ ਚੱਲੇ ਸੀਸ ਆਰੇ, ਕਦੀ ਸੀਨਾ ਉਚਾਰੀ ਜਰਾ ਚਿੱਤ ਨੀ ਡੁਲਾਇਆ। ਓ ਰਾਜ ਨੇ ਕੋਲੀਆਂ ਪੁਕਾਰੇ, ਬਾਣੀ ਗਾਵੋ ਰਾਗ ਸਾਰੇ, ਬਾਣੀ ਗਾਵੋ ਰਲ ਸਾਰੇ, ਵਾਂਗ ਚਮਕੇ ਸਤਾਰੇ। ਸੁਖਜੀਤ ਨਿਹੰਗ ਸਿੰਘ ਜਸ ਗਾਇਆ, ਕਰਦੀ ਪਵਜਲਾ ਚ ਪਾਰ, ਜਿਹਨੇ ਬਾਣੀ ਤਾਂ ਹੀ ਗਾਇਆ। ਬਾਬਾ ਦੀਪ ਸਿੰਘ ਦੀ ਬੇਅੰਤ ਕਮਾਈ ਹੈ ਜੀ। ਬਾਬਾ ਦੀਪ ਸਿੰਘ ਜੀ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਹੋਇਆ ਕਰਦੇ ਨੇ ਸਾਧ ਸੰਗਤ ਜੀ, ਔਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਤਰਨਾ ਦਲ ਦੇ ਮੁਖੀ ਹੋਇਆ ਕਰਦੇ ਹਨ ਜੀ। ਧੰਨ ਧੰਨ ਬਾਬਾ ਦੀਪ ਸਿੰਘ ਦੀ ਕਮਾਈ ਦਾ ਤੰਤਰ ਸਾਰੀ ਸੰਗਤ ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ। ਚੜ੍ਹਦੀ ਕਲਾ ਵਿੱਚ ਰਹੋ, ਆਓ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੋ। ਬੇਅੰਤ ਗੁਰੂ ਸਾਹਿਬ ਜੀ ਦੇ ਲੰਗਰ ਸਜਾਏ ਗਏ ਹਨ, ਕੋਈ ਚੀਜ਼ ਦੀ ਕਮੀ ਨਹੀਂ ਹੈ। ਐਸਜੀਪੀਸੀ ਵੱਲੋਂ ਬਹੁਤ ਸੋਹਣਾ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਪ੍ਰਬੰਧ ਕੀਤਾ ਗਿਆ ਹੈ, ਕੋਈ ਵੀ ਮਤਲਬ ਰੁਕਾਵਟ ਨਹੀਂ ਹੈ, ਫੈਸਿਲਿਟੀਜ਼ ਪੂਰੀ ਦਿੱਤੀ ਗਈ ਹੈ। ਸਕੂਟਰ ਮੋਟਰਸਾਈਕਲ ਤੱਕ ਲੈ ਕੇ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਸੰਗਤਾਂ ਗੁਰੂ ਸਾਹਿਬ ਜੀ ਦੇ ਵਾਹਨ ਰਾਹੀਂ ਆ ਰਹੀਆਂ ਨੇ। ਮਤਲਬ ਜਿੰਨੀ ਜਿੰਨੀ ਉਸ ਜਿੰਨੀ ਸਿਫਤ ਕੀਤੀ ਜਾਵੇ ਸਤਿਗੁਰੂ ਜੀ ਦੀ ਉਨੀ ਥੋੜ੍ਹੀ ਹੈ। ਵੈਸੇ ਤਾਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਨਿਤਨੇਮ ਦਾ ਜੋ ਮਰਿਆਦਾ ਵਾ, ਸਭ ਤੋਂ ਪਹਿਲਾਂ ਜਪਜੀ ਸਾਹਿਬ ਜੀ ਦੀ ਬਾਣੀ ਦੇ ਜਾਪ, ਪੰਜ ਬਾਣੀਆਂ ਦੇ ਜਪਜੀ ਸਾਹਿਬ ਜੀ ਦੇ ਜਾਪ। ਉਸ ਤੋਂ ਬਾਅਦ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੈ ਮਨ ਬਿਸਰਾਮ, ਸੁਖਮਨੀ ਸਾਹਿਬ ਜੀ ਦਾ ਜਾਪ ਹੁੰਦਾ ਏ। ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਸਾਰੀਆਂ ਹੀ ਚੁਪਹਿਰਾ ਦੇ ਰੂਪ ਦੇ ਵਿੱਚ ਗੁਰੂ ਸਾਹਿਬ ਜੀ ਦੇ ਆਣ ਕੇ, ਇੱਥੇ ਆਣ ਕੇ ਗੁਰੂ ਸਾਹਿਬ ਜੀ ਦੀ ਬਾਣੀਆਂ ਬਾਣੀ ਦਾ ਜਾਪ ਕਰਦੀਆਂ ਨੇ। ਔਰ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਜਪਜੀ ਸਾਹਿਬ ਜੀ ਦੀ ਬਾਣੀ ਦਾ ਜਾਪ ਹੁੰਦਾ। ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਆਨੰਦ ਸਾਹਿਬ ਜੀ ਦੀ ਬਾਣੀ ਦਾ ਜਾਪ ਹੁੰਦਾ ਹੈ। ਫਿਰ ਸੰਗਤਾਂ ਸਾਰੀਆਂ ਇਸ ਅਸਥਾਨ ਤੇ ਆਣ ਕੇ ਜਦੋਂ ਖੜਦੀਆਂ ਨੇ ਅਰਦਾਸ ਦੇ ਵਿੱਚ ਤੇ ਮੰਗਦੀਆਂ ਨੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਜੀ, ਇੱਕ ਸਵਾਲ ਹੈ ਕਿ ਕਿੰਨੇ ਵਜੇ ਤੋਂ ਸ਼ੁਰੂ ਹੁੰਦਾ ਚੁਪਹਿਰਾ ਸਾਹਿਬ ਤੇ ਕਿੰਨੇ ਵਜੇ ਸਮਾਪਤ ਹੁੰਦਾ?
ਆਫਟਰ ਟਾਈਮ ਤੋਂ ਸ਼ੁਰੂ ਹੋ ਜਾਂਦਾ, ਸਵੇਰ ਤੋਂ ਹੀ। ਵੈਸੇ ਤਾਂ ਅਗਲੇ ਦਿਨ ਤੁਸੀਂ ਲਗਾ ਲਓ, ਸ਼ਨੀਵਾਰ ਦੀ ਸੰਗਤਾਂ ਅੰਮ੍ਰਿਤ ਵੇਲੇ ਤੋਂ ਹੀ, ਸ਼ਨੀਵਾਰ ਵਾਲੇ ਦਿਨ ਹੀ ਸੰਗਤਾਂ ਅੰਮ੍ਰਿਤ ਵੇਲੇ ਤੋਂ ਹੀ ਨਤਮਸਤਕ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸ਼ਨੀਵਾਰ ਤੋਂ ਲੈ ਕੇ ਜਿਸ ਜਿਸ ਤਰ੍ਹਾਂ ਜਦੋਂ ਅੰਮ੍ਰਿਤ ਵੇਲੇ ਬਾਰਾਂ ਵੱਜਦੇ ਨੇ, ਉਦੋਂ ਹੀ ਸੰਗਤਾਂ ਸ਼ੁਰੂ ਹੋ ਜਾਂਦੀਆਂ। ਕੋਈ ਨੌਜਵਾਨ ਵੀਰ ਝਾੜੂ ਦੀ ਸੇਵਾ ਕਰ ਰਿਹਾ, ਕੋਈ ਗੁਰੂ ਦੀ ਲੰਗਰ ਦੀ ਸੇਵਾ ਕਰ ਰਿਹਾ ਹੈ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ। ਕੁਝ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਨੌਜਵਾਨ ਵੀਰ ਸ਼ਰਧਾਈਆਂ ਦੇ ਲੰਗਰ ਤਿਆਰ ਕਰਕੇ ਸੰਗਤਾਂ ਨੂੰ ਛਕਾ ਰਿਹਾ ਹੈ, ਕਿਉਂਕਿ ਸੰਗਤ ਜੋ ਹੈ ਗੁਰੂ ਪ੍ਰਮਾਤਮਾ ਦਾ ਰੂਪ ਹੈ। ਵੀ ਸੰਗਤ ਹਰ ਪ੍ਰਭ ਵਸੈ ਹੈ ਜੀਉ। ਸੰਗਤ ਜੋ ਅਕਾਲ ਪੁਰਖ ਪ੍ਰਮਾਤਮਾ ਦਾ ਰੂਪ ਹੈ। ਸੰਗਤ ਬਹੁਤ ਵੱਡਾ ਮਤਲਬ ਵਾਹਿਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਦਾ ਰੂਪ ਮੰਨਿਆ ਗਿਆ ਹੈ। ਸੋ ਚੜ੍ਹਦੀ ਕਲਾ।
ਸੋ ਸ਼ਰਧਾਲੂਆਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਇਹੀ ਕਹਿਣਾ ਕਿ ਜਦੋਂ ਵੀ ਅਸੀਂ ਇਸ ਦਰਬਾਰ ਤੇ ਆਉਂਦੇ ਹਾਂ, ਸਾਨੂੰ ਇੱਕ ਅਲੱਗ ਜਿਹਾ ਸਕੂਨ ਮਿਲਦਾ ਹੈ। ਜਦੋਂ ਉਡੀਕ ਹੁੰਦੀ ਹੈ ਸਾਨੂੰ ਪੂਰੇ ਹਫਤੇ ਦੀ ਕਿ ਜਦੋਂ ਐਤਵਾਰ ਆਏਗਾ, ਅਸੀਂ ਇੱਥੇ ਆਵਾਂਗੇ, ਅਸੀਂ ਨਤਮਸਤਕ ਹੋਵਾਂਗੇ, ਚੁਪਹਿਰਾ ਸਾਹਿਬ ਕੱਟਾਂਗੇ ਤੇ ਸਾਡਾ ਜਿਹੜਾ ਮਨ ਦੇ ਵਿੱਚ ਜੋ ਖੁਸ਼ੀ ਹੁੰਦੀ ਹੈ, ਗੁਰੂ ਪ੍ਰਤੀ ਪਿਆਰ ਹੁੰਦਾ, ਉਹ ਇਜ਼ਹਾਰ ਕਰਨ ਨੂੰ ਸਾਨੂੰ ਸਮਾਂ ਮਿਲਦਾ ਐਤਵਾਰ ਦਾ। ਸਾਡੇ ਕੋਲ ਸੌ ਕੰਮ ਹੋਣ ਮਗਰ ਅਸੀਂ ਐਤਵਾਰ ਜ਼ਰੂਰ ਟਾਈਮ ਕੱਢੀਦਾ ਇੱਥੇ ਆਉਣ ਨੂੰ ਤੇ ਅਸੀਂ ਇੱਥੇ ਆ ਕੇ ਨਤਮਸਤਕ ਹੁੰਦੇ ਹਾਂ ਤੇ ਚੁਪਹਿਰਾ ਸਾਹਿਬ ਜਿਹੜਾ ਉਹ ਕੱਟਦੇ ਹਾਂ। ਤੁਸੀਂ ਤਸਵੀਰਾਂ ਦੇਖੀਆਂ ਨੇ, ਸ਼ਹੀਦਾਂ ਸਾਹਿਬ ਅੰਮ੍ਰਿਤਸਰ ਦੀਆਂ ਤਸਵੀਰਾਂ ਦੇਖੀਆਂ ਨੇ, ਜਿੱਥੇ ਕਿ ਇੱਕ ਖੂਬਸੂਰਤ ਤਸਵੀਰਾਂ ਵੇਖਣ ਨੂੰ ਮਿਲੀਆਂ ਨੇ ਕਿ ਗੁਰੂ ਪ੍ਰਤੀ ਜਿਹੜਾ ਪਿਆਰ ਹੈ ਉਹ ਵੇਖਣ ਨੂੰ ਮਿਲਿਆ, ਕਿਉਂਕਿ ਹਰ ਕਿਸੇ ਨਾਲ ਜਦੋਂ ਵੀ ਗੱਲਬਾਤ ਕੀਤੀ ਤਾਂ ਉਹਦਾ ਇਹੀ ਕਹਿਣਾ ਕਿ ਜਦੋਂ ਵੀ ਅਸੀਂ ਇੱਥੇ ਪਹੁੰਚਦੇ ਹਾਂ, ਸਾਨੂੰ ਅਲੱਗ ਜਿਹਾ ਜਿਹੜਾ ਸਕੂਨ ਹੈ ਉਹ ਮਿਲਦਾ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.